ਮਕਸਦ ਇਹ ਹੈ ਵੀ ਅੱਜ ਆਪਣੇ ਫਰੀਦਕੋਟ ਐਸਡੀ ਸਕੂਲ ਦੇ ਵਿੱਚ ਇੱਕ ਜਿਹੜੀ ਬੀਜੇਪੀ ਵੱਲੋਂ ਮਤਲਬ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ ਗਿਆ। ਉਪਰੰਤ ਉੱਥੇ ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਅਰਦਾਸ ਬੇਨਤੀ ਹੋਈ ਹੈ। ਤੇ ਉਹ ਜਦੋਂ ਅਸੀਂ ਖਬਰ ਪੜ੍ਹੀ ਜੀ ਤੇ ਮੇਰੇ ਨਹੀਂ ਤੇ ਸਿੱਖਾਂ ਦੇ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ, ਕਿਉਂਕਿ ਉਹਦੇ ਵਿੱਚ ਦੇਖਣ ਨੂੰ ਮਿਲਿਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨੇ, ਉੱਥੇ ਅਸੀਂ ਨੰਗੇ ਸਿਰ ਜਾਣ ਤੋਂ ਵੀ ਡਰਦੇ। ਤੇ ਇਹ ਜਿਹੜੇ ਬੀਜੇਪੀ ਦੇ ਲੀਡਰ ਨੇ, ਹੰਸਰਾਜ ਜਿਹੜਾ ਵੋਟਾਂ ਮੰਗਣ ਲਈ ਆ ਰਿਹਾ, ਤੇ ਪਹਿਲਾਂ ਵੀ ਕਾਫੀ ਕਿਸਾਨਾਂ ਨੇ ਵਿਰੋਧ ਕੀਤਾ, ਕਿਉਂਕਿ ਪੰਜਾਬ ਨਾਲ ਮੋਦੀ ਨੇ ਧੱਕਾ ਕੀਤਾ। ਤੇ ਅੱਜ ਜਿਹੜਾ ਫਰੀਦਕੋਟ 'ਚ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਹੈ, ਗੁਰੂ ਮਹਾਰਾਜ ਜੀ ਦੇ ਉੱਥੇ ਪ੍ਰਕਾਸ਼ ਨੇ, ਤੇ ਉਹਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਫਲੈਕਸ ਲੱਗਿਆ ਹੋਇਆ। ਤੇ ਫਲੈਕਸ ਦੇ ਵਿੱਚ ਮੋਦੀ ਜਿਹੜਾ ਨੰਗੇ ਸਿਰ ਬੈਠਾ ਹੋਇਆ ਜੀ, ਉੱਥੇ ਉਹਦੀ ਫੋਟੋ ਲੱਗੀ ਹੈ। ਤੇ ਜਿਹੜੇ ਬੀਜੇਪੀ ਦੇ ਕੁਝ ਇੱਥੋਂ ਦੇ ਲੀਡਰ ਕਹਿ ਸਕਦਾ ਜਾਂ ਅਹੁਦੇਦਾਰ ਨੁਮਾਇੰਦੇ, ਉਹਨਾਂ ਦੀਆਂ ਫੋਟੋਆਂ ਵੀ ਜਿਹੜੀਆਂ ਨੰਗੇ ਸਿਰ ਲੱਗੀਆਂ ਹੋਈਆਂ। ਤੇ ਇੱਥੋਂ ਤੱਕ ਵੇਖਣ ਨੂੰ ਮਿਲਿਆ ਵੀ ਜਿੱਥੇ ਮਹਾਰਾਜ ਜੀ ਦੇ ਪ੍ਰਕਾਸ਼ ਆ, ਉਹਦੇ ਸਾਹਮਣੇ ਕੁਰਸੀਆਂ ਡਾਹੀਆਂ ਗਈਆਂ, ਪੈਰਾਂ 'ਚ ਉਹਨਾਂ ਨੇ ਜੁੱਤੀਆਂ ਜੋੜੇ ਪਾਏ ਹੋਏ ਆ। ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਇਹਨਾਂ ਨੇ ਓਟ ਆਸਰਾ ਤਾਂ ਕੀ ਲੈਣਾ, ਤੇ ਇਹਨਾਂ ਨੇ ਮਹਾਰਾਜ ਜੀ ਦੇ ਨਾਮ ਤੇ ਅਰਦਾਸ ਬੇਨਤੀ ਬਾਬਾ ਜੀ ਹੋਣਾਂ ਤੋਂ ਕਰਾਈ ਹੈ ਵੀ ਹੰਸਰਾਜ ਵੱਡੀ ਜਿੱਤ ਪ੍ਰਾਪਤ ਕਰਨ। ਸੋ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਵੀ ਜਿਵੇਂ ਮੋਦੀ ਨੇ ਪੰਜਾਬ ਨਾਲ ਧੱਕਾ ਕੀਤਾ ਹੈ, ਹੰਸਰਾਜ ਦੀ ਬਿਲਕੁਲ ਨਹੀਂ ਜਿੱਤ ਹੋ ਸਕਦੀ। ਵੀ ਜਦੋਂ ਇਹ ਅਰਦਾਸਾਂ ਜਿਹੜੀਆਂ ਹੁੰਦੀਆਂ ਹੈ, ਇਹ ਸਿੱਖ ਸੰਗਤ ਦੇ ਸਰਬੱਤ ਦੇ ਭਲੇ ਲਈ ਹੁੰਦੀਆਂ, ਨਾ ਕਿ ਵੀ ਜਿਹੜੇ ਲੀਡਰਾਂ ਨੇ ਕੋਈ ਪੰਜਾਬ ਨਾਲ, ਕਿਸੇ ਵੀ ਧਰਮ ਨਾਲ ਜਾਂ ਕਿਸੇ ਵੀ ਸਟੇਟ ਨਾਲ ਧੱਕਾ ਕੀਤਾ ਹੋਵੇ ਤੇ ਉਦੋਂ ਬਾਅਦ ਦੇ ਵਿੱਚ ਜੇ ਤੁਹਾਡੀ ਕੋਈ ਸੁਣਦਾ ਨਹੀਂ, ਤੁਹਾਡਾ ਵਿਰੋਧ ਕਰਦੇ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਲੈ ਕੇ, ਆਸਰਾ ਲੈ ਕੇ ਅਰਦਾਸਾਂ ਬੇਨਤੀਆਂ ਕਰਾ ਰਹੇ ਹੋ। ਸੋ ਉਹਦੇ ਨਿਮਿਤ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਇਹਨਾਂ ਨੇ ਪ੍ਰਕਾਸ਼ ਕਰਕੇ ਪਾਠ ਕਰਾਇਆ, ਉਹ ਚੰਗੀ ਗੱਲ ਆ, ਪਾਠ ਕਰਾਓ, ਸਾਨੂੰ ਕੋਈ ਇਤਰਾਜ਼ ਨਹੀਂ, ਕੀਰਤਨ ਕਰਾਓ, ਇਤਰਾਜ਼ ਨਹੀਂ, ਪਰ ਉਹਦੇ ਪਿੱਛੇ ਜਿਹੜੀਆਂ ਫਲੈਕਸਾਂ ਲਾਈਆਂ ਜੀ ਨੰਗੇ ਸਿਰ, ਉੱਥੇ ਫੋਟੋਆਂ ਇਹਨਾਂ ਲੋਕਾਂ ਦੀਆਂ ਲੱਗੀਆਂ ਹੋਈਆਂ, ਤੇ ਇਹ ਜਿਹੜੀ ਬਹੁਤ ਵੱਡੀ ਬੇਅਦਬੀ ਹੈ, ਤੇ ਉਹਦੇ ਲਈ ਅਸੀਂ ਅੱਜ ਇੱਥੇ ਇੱਕ